ਕਰਪਸ਼ਨ ਦੇ ਮੁੱਦੇ ਦੇ ਉੱਤੇ ਵਿਜੀਲੈਂਸ ਵੱਲੋਂ ਗਜਟਡ, ਨਾਨ ਗਜਟਡ ਤੇ ਜਿਹੜੀਆਂ ਸਾਡੀਆਂ ਨੇ ਪ੍ਰਾਈਵੇਟ ਲੋਕਾਂ ਦੇ ਉੱਤੇ 466 ਕੇਸ ਦਰਜ ਕੀਤੇ ਗਏ। ਭ੍ਰਸ਼ਟਾਚਾਰ ਦਾ ਮੁੱਦਾ ਮਾਨਯੋਗ ਸੀਐਮ ਸਾਹਿਬ ਦਾ, 466 ਕੇਸ ਦਰਜ ਕੀਤੇ ਗਏ ਨੇ। 241 ਕੇਸ ਪੁਲਿਸ ਵੱਲੋਂ ਦਰਜ ਕੀਤੇ ਗਏ ਨੇ। ਇਹ ਤਸਵੀਰ ਆ ਤੁਹਾਡੀ ਨਾਰੇ ਲਾਉਣ ਵਾਲਿਓ, ਇਹ ਤੁਹਾਡੇ ਪੰਜਾਬ ਦਾ ਭਵਿੱਖ ਬਣਾਉਣ ਵਾਲੇ ਸੀ ਤੁਸੀਂ ਨਾਰਿਆਂ ਵਾਲਿਓ। 466 ਕੇਸ ਕਰਪਸ਼ਨ ਦੇ, ਇੱਧਰ ਨਾਲੋਂ ਨਾਰੇ, ਇਹ ਤੁਹਾਡੇ ਨਾਰੇ ਨੇ ਜਿਹੜੇ ਤੁਸੀਂ ਅੱਜ ਲਾਉਣ ਲਈ ਖੜੇ ਹੋ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਬੀਬਾ ਜੀ, ਚੇਅਰ ਨੂੰ ਐਡਰੈਸ ਕਰੋ।
ਐਸਐਸਐਫ, ਸੜਕ ਸੁਰੱਖਿਆ ਫੋਰਸ, ਮਾਨਯੋਗ ਸੀਐਮ ਸਾਹਿਬ ਦੀ ਦੂਰਅੰਦੇਸ਼ੀ, ਜਿਹੜੀ ਪੰਜਾਬ ਦੇ ਇੱਕ ਇਤਿਹਾਸਕ ਕੰਮ, ਇਸ ਦੇਸ਼ ਦਾ ਪਹਿਲਾ ਸੜਕ ਸੁਰੱਖਿਆ ਫੋਰਸ, ਜਿਹਦੇ ਉੱਤੇ ਪੰਜਾਬ ਦੇ ਲੋਕ ਦੇ ਵਿੱਚ ਹੋ ਰਹੇ ਵੱਡੇ ਐਕਸੀਡੈਂਟਾਂ ਦੇ ਵਿੱਚ ਹੋਣ ਵਾਲੀਆਂ ਮੌਤਾਂ ਨੂੰ ਠੱਲ ਪਾਈ ਗਈ ਆ। ਔਰ ਮਿੰਟਾਂ ਦੇ ਹਿਸਾਬ ਦੇ ਨਾਲ ਰਿਕਾਰਡ ਆਇਆ ਪਿਛਲੇ ਦਿਨਾਂ ਦਾ ਕਿ ਮਿੰਟਾਂ ਦੇ ਵਿੱਚ ਸੜਕ ਸੁਰੱਖਿਆ ਫੋਰਸ ਨੇ ਐਕਸੀਡੈਂਟਲ ਕੇਸਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾਇਆ। ਫਰਿਸ਼ਤੇ ਸਕੀਮ, ਇਸੇ ਤਰ੍ਹਾਂ ਹੀ ਆਮ ਲੋਕ ਜਿਹੜੇ ਐਕਸੀਡੈਂਟਲ ਪਰਸਨ ਨੂੰ ਉਠਾਉਂਦੇ ਹੁੰਦੇ ਸੀ, ਜਿਨ੍ਹਾਂ ਦੇ ਉੱਤੇ ਪਰਚੇ ਤੱਕ ਦਰਜ ਹੋ ਜਾਂਦੇ ਸੀ, ਜਿਨ੍ਹਾਂ ਨੂੰ ਤੂੰ ਆਖਣੀ ਸੁਣਦੀ ਸੀ, ਮਾਨਯੋਗ ਸੀਐਮ ਸਾਹਿਬ ਨੇ ਫਰਿਸ਼ਤੇ ਸਕੀਮ ਲਾਂਚ ਕਰਕੇ 2000 ਰੁਪਏ ਇਨਾਮ ਤੇ ਉਹਨਾਂ ਨੂੰ ਖੱਜਲ ਖੁਆਰੀ ਦੀ ਗਰੰਟੀ ਜਿਹੜੀ ਦਿੱਤੀ ਹੈ ਕਿ ਤੁਹਾਡੀ ਨਹੀਂ ਹੋਏਗੀ। ਨਸ਼ਿਆਂ ਦੇ ਖਿਲਾਫ ਪਿਛਲੇ ਸਮੇਂ ਦੀਆਂ ਸਰਕਾਰਾਂ, ਨਾਅਰੇਬਾਜ਼ਾਂ ਦੀਆਂ ਸਰਕਾਰਾਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਚਲਾਇਆ, ਉਸ ਦਰਿਆ ਨੂੰ ਠੱਲ ਪਾਉਣ ਵਾਸਤੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਪਿਛਲੇ 2 ਸਾਲ ਦੇ ਵਿੱਚ 18,953 FIR ਦਰਜ ਹੋਈਆਂ। ਸੁਣ ਲਓ ਜੀ ਮਾਨਯੋਗ ਸਪੀਕਰ ਸਾਹਿਬ, 18,953 FIR, ਜਿਹਦੇ ਵਿੱਚ 25,385 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਆ। ਇਹ ਹੁਣ ਪੈਦਾ ਨਹੀਂ ਸੀ ਹੋਏ ਨਸ਼ਾ ਤਸਕਰ, ਇਹ ਪਿਛਲੇ ਸਮਿਆਂ ਦੇ ਪੈਦਾ ਕੀਤੇ ਨਸ਼ਾ ਤਸਕਰ ਨੇ ਜਿਹੜੇ ਇਹਨਾਂ ਦੀਆਂ ਸਰਪ੍ਰਸਤੀਆਂ ਹੇਠ ਪਲਦੇ ਸੀ। 1860 ਕਿਲੋ ਹੈਰੋਇਨ ਪੰਜਾਬ ਪੁਲਿਸ ਨੇ ਗੁਜਰਾਤ ਤੇ ਮਹਾਰਾਸ਼ਟਰ ਦੀਆਂ ਬੰਦਰਗਾਹਾਂ ਤੇ ਜਾ ਕੇ 147 ਕਿਲੋ ਹੈਰੋਇਨ ਬਰਾਮਦ ਕੀਤੀ ਤੇ ਰਿਕਾਰਡ 2007 ਕਿਲੋ ਹੈਰੋਇਨ ਜਿਹੜੀ ਆ ਹੁਣ ਤੱਕ ਪੰਜਾਬ ਦੇ ਵਿੱਚ ਬਰਾਮਦ ਕੀਤੀ ਜਾ ਚੁੱਕੀ ਆ।
1247 ਕਿਲੋਗ੍ਰਾਮ ਅਫੀਮ, 1229 ਕਿਲੋਗ੍ਰਾਮ ਗੰਜਾ, 604 ਕਿਲੋਗ੍ਰਾਮ ਭੁੱਕੀ, 1 ਕਰੋੜ ਤੋਂ ਉੱਪਰ ਗੋਲੀਆਂ, ਕੈਪਸੂਲ, ਐਰਾ ਵਗੈਰਾ ਜੋ ਇਹਨਾਂ ਨੇ ਲੋਕਾਂ ਦੇ ਸਪੁਰਦ ਕੀਤਾ ਸੀ, 1 ਕਰੋੜ ਤੋਂ ਉੱਪਰ ਫੜਿਆ ਗਿਆ। ਪੰਜਾਬ ਪੁਲਿਸ 'ਚ ਭਰਤੀ, ਸਾਡੇ ਪੰਜਾਬ ਦੀ ਪੁਲਿਸ, ਮਾਨਯੋਗ ਸੀਐਮ ਸਾਹਿਬ ਨੇ ਜਿੰਨਾ ਮਾਣ ਸਤਿਕਾਰ ਪੰਜਾਬ ਦੀ ਪੁਲਿਸ ਨੂੰ ਦਿੱਤਾ, ਤੁਸੀਂ ਪਿਛਲੇ ਸਮਿਆਂ 'ਚ ਦੇਖਦੇ ਰਹੇ ਆ ਕਿ ਸਟੇਜਾਂ ਦੇ ਉੱਤੋਂ ਪੁਲਿਸ ਮੁਲਾਜ਼ਮ ਨੂੰ, ਪੁਲਿਸ ਮੁਲਾਜ਼ਮਾਂ ਵਾਸਤੇ ਕਿਹੜੀਆਂ-ਕਿਹੜੀਆਂ ਟਿੱਚਰਾਂ ਕੀਤੀਆਂ ਜਾਂਦੀਆਂ ਸੀ। ਇੱਕ ਸਮਾਂ ਸੀ, ਮੈਂ ਹੁਣ ਨਾਂ ਨਹੀਂ ਲੈਣਾ, ਅਕਾਲੀ ਦਲ ਦੇ ਮੁੱਖ ਮੰਤਰੀ ਦੇ ਬੇਟੇ ਦਾ ਹਲਕ ਦੇ ਵਿੱਚੋਂ ਜ਼ਬਾਨ ਖਿੱਚਣ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ ਸੀ ਔਰ ਮਾਨਯੋਗ ਸੀਐਮ ਸਾਹਿਬ ਨੇ ਉਹ ਰੁਤਬਾ ਦਿੱਤਾ ਪੰਜਾਬ ਪੁਲਿਸ ਨੂੰ ਕਿ ਦੁੱਗਣੀ ਤਿੱਗਣੀ ਤਾਕਤ ਦੇ ਨਾਲ ਪੰਜਾਬ ਪੁਲਿਸ ਕੰਮ ਕਰ ਰਹੀ ਹੈ। ਵੱਡੀ ਪ੍ਰਾਪਤੀ, ਹਰ ਸਾਲ 2000 ਦੀ ਭਰਤੀ, ਉਸ ਭਰਤੀ ਦੇ ਨਾਲ ਖਾਲੀ ਪਏ ਥਾਣੇ। ਮੈਨੂੰ ਬੜੀ ਸ਼ਰਮ ਮਹਿਸੂਸ ਹੋਈ ਹੈ। ਮੈਂ ਇਹ ਸਮਝਦੀ ਹਾਂ ਸਾਨੂੰ ਇੱਥੇ ਬੈਠਿਆਂ ਨੂੰ ਇਹਨਾਂ ਵੱਲ ਦੇਖ ਕੇ ਕਿ ਤੁਸੀਂ ਕੀਤਾ ਕੀ ਸੀ, ਸਾਰੇ ਮਹਿਕਮੇ ਖਾਲੀ ਕਰਕੇ ਛੱਡ ਦਿੱਤੇ। 25-25% ਤੇ ਖਾਲੀ ਮਹਿਕਮੇ ਕਰਦੇ ਕੰਮ ਪੰਜਾਬ ਦੀ ਕਿਹੜੀ ਤਰੱਕੀ ਦੇ ਭਾਗੀਦਾਰ ਬਣਨੇ ਸੀ? ਪੰਜਾਬ ਪੁਲਿਸ ਦੀ ਹਰ ਸਾਲ ਦੀ 2000 ਦੀ ਭਰਤੀ ਦੇ ਨਾਲ ਕੁਛ ਨਾ ਕੁਛ ਰਾਹਤ ਮਿਲ ਰਹੀ ਆ। 40,000 ਤੋਂ ਉੱਪਰ ਦੀਆਂ ਸਰਕਾਰੀ ਨੌਕਰੀਆਂ ਲੋਕਾਂ ਦੇ ਵਿਗੜੇ ਕੰਮਾਂ ਦੇ ਵਿੱਚ ਕੰਮ ਆ ਰਹੀਆਂ। ਹਰ ਇੱਕ ਮੁੱਦੇ ਨੂੰ ਛੋਹਣਾ ਸੀਐਮ ਸਾਹਿਬ, ਮੈਂ ਖੁਦ ਅੱਜ ਤੱਕ ਐਸਾ ਨਹੀਂ ਦੇਖਿਆ ਕਿ ਇੱਕ ਸੀਐਮ ਸਵੇਰ ਤੋਂ ਲੈ ਕੇ ਰਾਤ ਤੱਕ 24/7 ਤੇ ਦਿਨ ਦੇ ਸਾਲ ਦੇ 365 ਦਿਨ ਕੰਮ ਕਰਦਾ ਹੋਵੇ। ਇਹਨਾਂ ਮਹਿਲਾਂ 'ਚ ਰਹਿਣ ਵਾਲੇ ਰਾਜੇ ਰਾਣਿਆਂ ਨੂੰ ਕੀ ਪਤਾ ਕਿ ਰਾਤੀ ਤੇ ਰਹਿ ਕੇ ਕੰਮ ਕਿਵੇਂ ਕੀਤੇ ਜਾਂਦੇ ਆ। ਇਹਨਾਂ ਕੰਮਾਂ ਦੇ, ਇਹਨਾਂ ਸਾਰੀਆਂ ਚੀਜ਼ਾਂ ਤੇ 40,000 ਤੋਂ ਉੱਪਰ ਦੀ ਨੌਕਰੀ ਔਰ ਉਹਦੇ ਉੱਤੇ ਮਾਨਯੋਗ ਸੀਐਮ ਸਾਹਿਬ ਦੀ ਕਮਾਂਡ, ਅਸੀਂ ਪੰਜਾਬ ਦਾ ਸੁਨਹਿਰਾ ਭਵਿੱਖ ਦੇਖ ਰਹੇ ਹਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਰੰਗਲੇ ਪੰਜਾਬ ਦੇ ਵਿੱਚ ਤਬਦੀਲ ਹੋਣ ਵਾਲਾ। ਇਹਨਾਂ ਕੋਲ ਜਰਿਆ ਨਹੀਂ ਜਾਣਾ। ਇਹ ਰਾਜੇ, ਇਹ ਜਿਹੜੇ ਹੁਣ ਖੜੇ ਨੇ ਰਾਜੇ, ਇਹ ਉਹ ਫਲਾਨੇ ਧਮਕੜੇ, ਇਹਨਾਂ ਕੋਲ ਜਰਿਆ ਨਹੀਂ ਜਾਣਾ। ਇਹ ਕਦੀ ਵੀ ਕੋਈ ਵੀ ਸੈਸ਼ਨ ਸਾਡਾ ਵਧੀਆ ਤਰੀਕੇ ਨਾਲ ਚੱਲਣ ਨਹੀਂ ਦੇ ਸਕਦੇ।
ਬੈਠੋ ਜੀ ਰਾਣਾ ਜੀ,
ਖੇਤੀਬਾੜੀ, ਖੇਤੀਬਾੜੀ, ਖੇਤੀ ਪ੍ਰਧਾਨ ਸੂਬਾ ਪੰਜਾਬ, ਖੇਤੀ ਪ੍ਰਧਾਨ ਸੂਬਾ।
ਬੈਠੋ ਰਾਣਾ ਜੀ, ਬੈਠੋ ਤੁਸੀਂ।
ਨਾ ਇਹਨਾਂ ਕੋ ਕਦੀ ਖੇਡ ਨੀਤੀ ਬਣੀ, ਨਾ ਇਹਨਾਂ ਕੋ ਕਦੀ ਖੇਤੀਬਾੜੀ ਨੀਤੀ ਬਣੀ, ਨਾ ਇਹਨਾਂ ਕੋ ਕਦੀ ਕਿਸੇ ਨੀਤੀ ਨੂੰ ਬਣਾਉਣ ਤੋਂ ਅਸਮਰੱਥ। ਆਪਣੀਆਂ ਹੱਥਾਂ ਤੇ ਉਂਗਲੀਆਂ ਵੱਢਣ ਵਾਲਿਓ ਸੁਣ ਲਓ, ਪੰਜਾਬ ਦੇ ਖੇਤੀਬਾੜੀ ਸੈਕਟਰ ਨੂੰ ਜਿੰਨਾ ਬਲ ਮਿਲਿਆ ਪਿਛਲੇ 2 ਸਾਲਾਂ ਦੇ ਵਿੱਚ, ਗੰਨੇ ਦੀ ਕਾਸ਼ਤ, ਕਣਕ ਦੀ ਕਾਸ਼ਤ, ਝੋਨੇ ਦੀ ਕਾਸ਼ਤ, ਇਹ ਜਿਹੜੇ ਸਮੇਂ ਤੁਸੀਂ ਦਿੱਤੇ ਸੀ ਪੰਜਾਬ ਨੂੰ ਹਜ਼ਾਰਾਂ ਕਰੋੜਾਂ ਰੁਪਈਆਂ ਦੇ, 725 ਕਰੋੜ ਰੁਪਈਆ ਤੁਹਾਡਾ ਦਿੱਤਾ ਸੀ ਗੰਨੇ ਦਾ ਕਿਸਾਨਾਂ ਨੂੰ। ਮਾਨਯੋਗ ਸੀਐਮ ਸਾਹਿਬ ਨੇ ਆਉਂਦਿਆਂ ਹੀ ਭਾਵੇਂ ਕਿਸ਼ਤਾਂ ਦੇ ਵਿੱਚ ਦਿੱਤਾ, ਕਿਉਂਕਿ ਤੁਸੀਂ ਛੱਡ ਕੇ ਕੱਖ ਨਹੀਂ ਸੀ ਗਏ। ਸਾਡਾ ਖਜ਼ਾਨਾ ਭਰਪੂਰ ਤੇ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਹਮੇਸ਼ਾ ਭਰਪੂਰ। ਆਉਂਦਿਆਂ 725 ਰੁਪਏ ਦਾ ਨਿਬੇੜਾ, 725 ਕਰੋੜ ਦਾ ਨਿਬੇੜਾ ਕੀਤਾ ਔਰ ਇਸ ਵਾਰ ਖੰਡ ਮਿੱਲਾਂ ਦਾ ਜ਼ੀਰੋ ਬੈਲੈਂਸ ਆ। ਔਰ ਹੁਣ 10-10 ਦਿਨ ਬਾਅਦ ਪੰਜਾਬ ਦਾ ਖੁਸ਼ਹਾਲ ਕਿਸਾਨ ਇਦਾਂ ਹੋਏਗਾ, ਹਰ 10 ਦਿਨ ਬਾਅਦ ਕਿਸਾਨ ਦੀ ਗੰਨੇ ਦੀ ਕਾਸ਼ਤ ਉਹਦੇ ਖਾਤੇ ਦੇ ਵਿੱਚ ਪੈਸੇ ਪੈਂਦੇ ਨੇ। ਔਰ ਕਣਕ ਝੋਨੇ ਦੀ ਫਸਲ ਦੀ ਖਰੀਦ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ 48 ਘੰਟੇ ਦਾ ਸਮਾਂ ਦਿੱਤਾ ਸੀ ਔਰ ਅਸੀਂ 12-12 ਘੰਟੇ ਦੇ ਵਿੱਚ ਵੀ ਪੇਮੈਂਟ ਜਿਹੜੀ ਆ ਉਹ ਕਿਸਾਨ ਦੇ ਖਾਤੇ ਦੇ ਵਿੱਚ ਦੇਖੀ ਆ। ਖੇਡ ਇਸੇ ਪਾਲਿਸੀ ਦੇ ਤਹਿਤ ਹੀ ਕਿਸਾਨਾਂ ਨੂੰ ਨਾਲ ਲਾਹੇਵੰਦ ਧੰਦੇ ਵਾਸਤੇ ਡੇਅਰੀ ਫਾਰਮਿੰਗ ਦੇ ਵਿੱਚ ਵੱਡੀ ਪੱਧਰ ਤੇ ਸਰਕਾਰ ਮਦਦ ਕਰ ਰਹੀ ਹੈ। ਮੱਛੀ ਪਾਲਣ ਦੇ ਵਿੱਚ ਝੀਂਗਾ ਤੇ ਮੱਛੀ ਦੇ ਵਾਸਤੇ ਬਹੁਤ ਸਾਰੀ ਵੱਡੀ ਪੱਧਰ ਦੇ ਉੱਤੇ ਸਬਸਿਡੀ ਦਿੱਤੀ ਜਾ ਰਹੀ ਹੈ। ਇਹਨਾਂ ਸਬਸਿਡੀਆਂ ਦੇ ਚੱਲਦੇ ਕਿਸਾਨ ਖੁਸ਼ਹਾਲ ਹੋਏਗਾ। ਤੁਹਾਡੇ ਨਾਅਰਿਆਂ ਦੇ ਨਾਲ ਕਿਸਾਨ ਖੁਸ਼ਹਾਲ ਨਹੀਂ ਸੀ ਹੋਣਾ, ਨਾ ਕਦੀ ਤੁਸੀਂ ਕਰ ਸਕਦੇ ਹੋ। ਬਾਸਮਤੀ ਦੇ ਵਿੱਚ ਫਸਲੀ ਡਿਵਰਸਿਫਿਕੇਸ਼ਨ, ਜਿਹਦੇ ਵਿੱਚ ਬਾਸਮਤੀ ਦਾ ਰਕਬਾ ਜਿਹੜਾ 2022 ਦੇ ਵਿੱਚ 4.95 ਲੱਖ ਹੈਕਟਰ ਸੀ, ਉਹ 2023 ਦੇ ਵਿੱਚ 5.96 ਲੱਖ ਹੈਕਟਰ ਹੋ ਗਿਆ। ਇੱਕ ਵੱਡਾ ਡਿਵਰਸਿਫਿਕੇਸ਼ਨ ਦਾ ਇਹਨੂੰ ਕਹਿ ਸਕਦੇ ਕਿ ਪੰਜਾਬ ਜਿਹੜਾ ਡਿਵਰਸਿਫਿਕੇਸ਼ਨ ਵੱਲ ਨੂੰ ਵੱਧ ਰਿਹਾ। ਅਪੇਡਾ ਦੇ ਤਾਲਮੇਲ ਦੇ ਤਹਿਤ ਬਾਸਮਤੀ ਐਕਸਟੈਂਸ਼ਨ ਖੋਜ ਕੇਂਦਰ ਇੱਕ ਜਲੰਧਰ ਦੇ ਵਿੱਚ, ਰਹਿੰਦ ਖੂੰਹਦ ਦਾ ਕੇਂਦਰ ਜਿਹੜਾ ਜਲੰਧਰ ਦੇ ਵਿੱਚ ਖੋਲ੍ਹਣ ਜਾਣ ਦਾ ਫੈਸਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਸਥਾਪਿਤ ਕਰਨ ਦਾ। ਗੰਨੇ ਦੇ ਭੁਗਤਾਨ ਦਾ ਜਿਹੜਾ, ਮੈਂ ਦੁਬਾਰਾ ਕਹਿਣਾ ਚਾਹੂੰਗੀ ਕਿ ਗੰਨੇ ਦੇ ਭੁਗਤਾਨ ਦਾ ਇਤਿਹਾਸਕ ਫੈਸਲਾ ਤੇ ਦੇਸ਼ ਭਰ ਦੇ ਵਿੱਚ ਸਭ ਤੋਂ ਵਧੀਆ, ਸਭ ਤੋਂ ਵੱਧ ਰੇਟ ਦੇਣ ਵਾਲੀ ਸਰਕਾਰ, ਇਹ ਤੁਹਾਡੇ ਕੋਲੋਂ ਧਰਨਿਆਂ ਮੁਜ਼ਾਹਰਿਆਂ ਦੇ ਨਾਲ ਰੁਕਣੀ ਨਹੀਂ। ਇਹਨੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨੀ ਕਰਨੀ ਹੈ। ਮਾਨ ਸਰਕਾਰ ਨੇ ਮੌਜੂਦਾ ਬਟਾਲਾ ਸ਼ੂਗਰ ਮਿਲ 'ਚ 14 ਮੈਗਾਵਾਟ ਦਾ ਜਿਹੜਾ ਕੋ ਜਨਰੇਸ਼ਨ ਪਲਾਂਟ ਦੇ ਨਾਲ 3500 TCD ਖੰਡ ਵਾਲਾ ਨਵਾਂ ਪਲਾਂਟ ਲਾਇਆ, ਜੋ ਇਸੇ ਮਹੀਨੇ 2024 ਦੇ ਵਿੱਚ ਤਕਰੀਬਨ ਤਕਰੀਬਨ ਤਿਆਰ ਹੋਣ ਦੀ ਪੂਰੀ ਸੰਭਾਵਨਾ। ਗੁਰਦਾਸਪੁਰ 'ਚ ਨਵਾਂ ਖੰਡ ਮਿਲ ਪਲਾਂਟ 28 ਮੈਗਾਵਾਟ ਦਾ 5000 ਟੀਸੀ ਦਾ ਕੋ ਜਨਰੇਸ਼ਨ ਪਲਾਂਟ ਲਾਇਆ ਗਿਆ, ਇਹ ਵੀ ਇਸੇ ਮਹੀਨੇ ਇਹਦੀ ਤਿਆਰ ਹੋਣ ਦੀ ਸੰਭਾਵਨਾ ਆ। ਔਰ ਉਹ ਕੋ ਜਨਰੇਸ਼ਨ ਪਲਾਂਟ ਸੀ ਜਿਹੜੇ ਪਿਛਲੇ ਸਮਿਆਂ ਦੀਆਂ ਸਰਕਾਰਾਂ ਦੇ ਵਿੱਚ ਲੱਗੇ। ਕੋ ਜਨਰੇਸ਼ਨ ਪਲਾਂਟ ਲਾ ਕੇ ਖੰਡ ਮਿੱਲਾਂ ਦੀ ਅਰਬਾਂ ਰੁਪਏ ਦੀ ਜਾਇਦਾਦ ਖਰਾਬ ਕੀਤੀ, ਸਰਕਾਰ ਦਾ ਅਰਬਾਂ ਰੁਪਈਆ ਖਰਾਬ ਕੀਤਾ ਔਰ ਇੱਕ ਵੀ ਕੋ ਜਨਰੇਸ਼ਨ ਪਲਾਂਟ ਇਹਨਾਂ ਦੇ ਕੋਲੋਂ ਚੱਲਿਆ ਨਹੀਂ ਸੀ। ਨਾਰੇ ਵਾਜੋ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਸਾਨ ਮਾਨ ਸਰਕਾਰ ਨੇ 2 ਸਾਲਾਂ ਦੇ ਵਿੱਚ ਠੋਸ ਯਤਨਾਂ ਦੇ ਨਾਲ ਔਰ ਲੋਕਾਂ ਦੇ ਨਾਲ ਪਿਆਰ ਸਤਿਕਾਰ ਵਧਾ ਕੇ, ਉਦਯੋਗਪਤੀਆਂ ਦੇ ਨਾਲ ਮਿਲਣੀਆਂ ਕਰਕੇ, ਟੈਕਸ ਦੇ ਵਿੱਚ 21% ਦਾ ਵਾਧਾ ਕੀਤਾ। ਰਾਜ ਜੀਐਸਟੀ ਦੇ ਵਿੱਚ 16% ਦਾ ਵਾਧਾ, ਵੈਟ ਪ੍ਰਾਪਤੀਆਂ ਦੇ ਵਿੱਚ 13% ਦਾ ਵਾਧਾ, ਮੋਟਰ ਵਹੀਕਲ ਰਾਜ ਆਬਕਾਰੀ ਟੈਕਸ ਦੇ ਵਿੱਚ 11% ਦਾ ਵਾਧਾ। ਪਿਛਲੇ ਸਾਲ ਦੇ ਮੁਕਾਬਲੇ ਮੌਜੂਦਾ ਜਿਹੜੀ ਵਿੱਤੀ ਸਾਡੀ ਸਾਲ ਦੇ ਦੌਰਾਨ ਆਬਕਾਰੀ ਤੇ ਕਰ ਮਾਲੀਏ ਵਿੱਚ ਵੱਡਾ ਉਛਾਲ ਆਇਆ। 15,003 ਕਰੋੜ ਤੋਂ ਵੱਧ ਕੇ 17,369 ਕਰੋੜ ਰੁਪਈਆ ਜਿਹੜਾ ਉਹਦਾ ਵੱਡਾ ਉਛਾਲ ਜੀਐਸਟੀ ਦੇ ਵਿੱਚ ਆਇਆ। ਵੈਟ ਦੇ ਵਿੱਚ 5319 ਤੋਂ ਵੱਧ ਕੇ 5898 ਕਰੋੜ ਰੁਪਏ ਦਾ ਵਾਧਾ ਹੋਇਆ। ਆਬਕਾਰੀ ਮਾਲੀਏ ਦੇ ਵਿੱਚ 6701 ਤੋਂ ਲੈ ਕੇ 7370 ਕਰੋੜ ਰੁਪਏ ਦਾ ਰਿਕਾਰਡ ਵਾਧਾ ਜਿਹੜਾ ਉਹ ਹੋਇਆ। ਜੀਐਸਟੀ ਚੋਰੀ ਨੂੰ ਰੋਕਣ ਵਾਸਤੇ ਦਿਮਾਗ ਯੂਜ਼ ਹੁੰਦੇ ਆ ਸਰਕਾਰਾਂ ਚਲਾਉਣ ਵਾਸਤੇ, ਘਰ ਭਰਨ ਵਾਸਤੇ ਤੁਸੀਂ ਦਿਮਾਗ ਵਰਤੇ ਨੇ। ਪੰਜਾਬ ਸਰਕਾਰ ਨੇ, ਮਾਨਯੋਗ ਸੀਐਮ ਸਾਹਿਬ ਤੇ ਹਰਪਾਲ ਸਿੰਘ ਚੀਮਾ ਜੀ ਨੇ ਆਪਣੀ ਦੂਰ ਅੰਦੇਸ਼ੀ ਦੇ ਨਾਲ ਜੀਐਸਟੀ ਦੀ ਚੋਰੀ ਨੂੰ ਰੋਕਣ ਵਾਸਤੇ ਬਿੱਲ ਲਿਆਓ ਤੇ ਇਨਾਮ ਪਾਓ ਦਾ ਨਾਅਰਾ ਦੇ ਕੇ ਸਕੀਮ ਚਾਲੂ ਕੀਤੀ, ਜਿਹਦੇ ਤਹਿਤ ਵੱਡੀ ਪੱਧਰ ਦੇ ਉੱਤੇ ਜੀਐਸਟੀ ਜਿਹੜੀ ਆ, ਆਮ ਲੋਕ, ਆਮ ਆਨਲਾਈਨ ਵੀ ਜਿਹੜੇ ਲੋਕ ਖਰੀਦਦਾਰੀ ਕਰਦੇ ਆ, ਉਹ ਜੀਐਸਟੀ ਜਿਹੜੇ ਲੋਕ ਜਿਨ੍ਹਾਂ ਨੂੰ ਬਿੱਲ ਦੇ ਨਾਲ ਜੋੜਿਆ ਗਿਆ। ਇਹਦੇ ਤਹਿਤ 49 59,000 ਬਿੱਲ ਜਿਹੜੇ ਉਹ ਅਪਲੋਡ ਕੀਤੇ ਗਏ, ਜਿਹਦੇ ਵਿੱਚ 54 ਲੱਖ ਰੁਪਈਆ ਲੋਕਾਂ ਨੇ ਇਨਾਮ ਪਾਇਆ। 59,000 ਬਿੱਲ ਜਿਹੜੇ ਅਪਲੋਡ ਹੋਏ ਸੀ। ਵਿਧਾਨ ਸਭਾ ਨੂੰ ਡਿਜੀਟਲ ਕੀਤਾ। ਇਹ ਖੁਦ ਦੀਆਂ ਟੈਕਨੋਲੋਜੀਆਂ, ਖੁਦ ਦੀਆਂ ਮਿੱਲਾਂ, ਖੁਦ ਦੇ ਅਦਾਰੇ, ਆਪਣੇ ਟੈਲੀਕਾਮ ਚਲਾਉਣ ਵਾਲੇ, ਆਪਣੀਆਂ ਕੇਬਲਾਂ ਚਲਾਉਣ ਵਾਲੇ, ਆਪਣੇ ਹੋਟਲ ਚਲਾਉਣ ਵਾਲੇ, ਆਪਣੀਆਂ ਨਿੱਜੀ ਜਾਇਦਾਦਾਂ ਵਧਾਉਣ ਵਾਲਿਆਂ ਕੋਲੋਂ ਅੱਜ ਤੱਕ ਟੈਕਨੋਲੋਜੀ ਨਾਲ ਨਹੀਂ ਜੋੜੀ ਗਈ ਵਿਧਾਨ ਸਭਾ। ਮਾਨਯੋਗ ਸੀਐਮ ਸਾਹਿਬ ਨੇ ਸਾਡੀ ਵਿਧਾਨ ਸਭਾ ਨੂੰ ਪੂਰਨ ਤੌਰ ਤੇ ਸੂਚਨਾ ਤੇ ਟੈਕਨੋਲੋਜੀ ਨਾਲ ਜੋੜ ਕੇ ਅਪਗ੍ਰੇਡ ਕੀਤੇ, ਸਭ ਨੂੰ ਕੰਪਿਊਟਰ ਦਿੱਤੇ, ਸਾਰੇ ਨਾਅਰੇਬਾਜ਼ਾਂ ਨੂੰ ਕੰਪਿਊਟਰ ਦਿੱਤੇ। ਇਹ ਟੈਕਨੋਲੋਜੀ ਨਾਲ ਜੋੜਨ ਵਾਲਾ ਇਤਿਹਾਸਕ ਕੰਮ, ਜਿੰਨੇ ਇਤਿਹਾਸਕ ਕੰਮ ਪਿਛਲੇ 2 ਸਾਲ ਦੇ ਵਿੱਚ ਹੋ ਗਏ ਆ, ਇਹ ਆਉਣ ਵਾਲੇ ਸਮਿਆਂ ਦੇ ਵਿੱਚ ਐਸੇ ਰਿਕਾਰਡ ਪੈਦਾ ਕਰਨ ਵਾਲੀ ਆ ਮਾਨ ਸਰਕਾਰ ਕਿ ਇਹਨਾਂ ਦੇ ਕੋਲੋਂ ਖੜੇ ਹੋਣਾ ਮੁਸ਼ਕਲ ਹੋ ਜਾਏਗਾ, ਕਿਉਂਕਿ ਆਪਣੀਆਂ ਕੀਤੀਆਂ ਦੇ ਉੱਤੇ ਇਨਸਾਨ ਨੂੰ ਆਪਣੇ ਅੰਦਰ ਝਾਕਣਾ ਪੈਂਦਾ ਹੁੰਦਾ। ਮੈਂ ਬਹੁਤ ਸਾਰਾ ਧੰਨਵਾਦ ਕਰਦੀ ਹਾਂ ਮਾਨਯੋਗ ਸਪੀਕਰ ਸਾਹਿਬ ਦਾ ਕਿ ਬਈ ਤੁਸੀਂ ਮੈਨੂੰ ਇਹ ਸਮਾਂ ਦਿੱਤਾ। ਮੈਨੂੰ ਬਾਰ-ਬਾਰ ਦੇਖ ਦੇਖ ਕੇ ਸਵੇਰ ਦਾ ਇਹ ਕਹਿਰ ਚੜੀ ਜਾਂਦਾ ਸੀ ਕਿ ਹੋ ਕੀ ਰਿਹਾ। ਇਹਨਾਂ ਲੋਕਾਂ ਦੇ ਵਿੱਚ ਤਮੀਜ਼ ਹੈ ਨਹੀਂ। ਇਹ ਮਾਨਯੋਗ ਸਪੀਕਰ ਸਾਹਿਬ ਵੱਲ ਨੂੰ ਉਂਗਲੀ ਚੁੱਕਦੇ ਨੇ, ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਂਗਲੀ ਚੁੱਕਦੇ ਨੇ। ਇਹਨਾਂ ਨੂੰ ਤਮੀਜ਼ ਸਿਖਾਉਣ ਲਈ ਪਹਿਲਾਂ ਸਾਨੂੰ ਵੱਖਰੀਆਂ ਕਲਾਸਾਂ ਲਾਉਣੀਆਂ ਪੈਣਗੀਆਂ, ਜਿਵੇਂ ਅਸੀਂ ਇਹਨਾਂ ਨੂੰ ਲੈਪਟਾਪ ਸਿਖਾਉਣ ਵਾਸਤੇ ਕਲਾਸਾਂ ਲਾ ਰਹੇ ਹਾਂ।
ਠੀਕ ਹੈ ਬੀਬਾ ਜੀ, ਕੋਈ ਠੀਕ ਹੈ।
ਬਹੁਤ ਬਹੁਤ ਧੰਨਵਾਦ speaker Sahib.
Thank you, thank you.
ਅਸੀਂ ਕੋਹਲੀ ਸਾਹਿਬ।